ਪਿੱਛੇ ਆ ਜਾਓ, ਪਿੱਛੇ ਆ ਜਾਓ।
ਸੋ ਨਿਹਾਲ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਦਾ ਆਗਮਨ ਪਠਾਨਕੋਟ ਵਿਖੇ ਹੋਇਆ, ਜਿੱਥੇ ਪਠਾਨਕੋਟ ਦੀਆਂ ਸਮਾਜਿਕ ਤੇ ਧਾਰਮਿਕ ਸੰਸਥਾ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਇਸ ਨਗਰ ਕੀਰਤਨ ਦਾ ਕੀਤਾ ਗਿਆ ਤੇ ਨਾਲ ਹੀ ਇਹਨਾਂ ਸੰਸਥਾਵਾਂ ਵੱਲੋਂ ਵੱਖ-ਵੱਖ ਥਾਵਾਂ ਤੇ ਪ੍ਰਸਾਦ ਦੇ ਸਟਾਲਸ ਵੀ ਲਗਾਏ ਗਏ। ਨਗਰ ਕੀਰਤਨ ਦਾ ਆਰੰਭ ਜੰਮੂ ਕਸ਼ਮੀਰ ਵਿਖੇ ਹੋਇਆ ਤੇ ਪਠਾਨਕੋਟ ਪਹੁੰਚਣ ਤੇ ਗੁਰੂ ਪਿਆਰਿਆਂ ਨੇ ਦਰਸ਼ਨ ਕਰਕੇ ਆਪਣੇ ਆਪ ਨੂੰ ਨਿਹਾਲ ਕੀਤਾ ਤੇ ਜੀਵਨ ਨੂੰ ਸੁਖੱਲਾ ਬਣਾਇਆ। ਇਸ ਨਗਰ ਕੀਰਤਨ ਦਾ ਮੁੱਖ ਆਕਰਸ਼ਣ ਦਾ ਕੇਂਦਰ ਗੱਤਕਾ ਸੀ ਤੇ ਨਾਲ ਹੀ ਲੋਕਾਂ ਵੱਲੋਂ ਇਸ ਨਗਰ ਕੀਰਤਨ ਦੇ ਨਾਲ ਚੱਲਣ ਵਾਲੇ ਰਾਗੀ ਜੱਥਿਆਂ ਵੱਲੋਂ ਗਾਏ ਜਾ ਰਹੇ ਸ਼ਬਦਾਂ ਦਾ ਵੀ ਖੂਬ ਆਨੰਦ ਮਨਾਇਆ। ਇਸ ਨਗਰ ਕੀਰਤਨ ਦਾ ਸੜਕਾਂ ਦੇ ਦੋਨੇ ਪਾਸੇ ਖੜੇ ਹੋ ਕੇ ਗੁਰੂ ਪਿਆਰਿਆਂ ਨੇ ਜਿੱਥੇ ਸਵਾਗਤ ਕੀਤਾ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ, ਉੱਥੇ ਹੀ ਮੁੱਖ ਬਾਜ਼ਾਰਾਂ ਵਿੱਚ ਲਾਈਟ ਐਂਡ ਸਾਊਂਡ ਦੇ ਸ਼ੋਜ਼ ਵੀ ਚੱਲ ਰਹੇ ਸਨ, ਜਿਨ੍ਹਾਂ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੇ ਉਹਨਾਂ ਦੇ ਜੀਵਨ ਦਰਸ਼ਨ ਨਾਲ ਜੁੜੇ ਹੋਏ ਜਿਹੜੇ ਦ੍ਰਿਸ਼ ਸਨ, ਉਹ ਵਿਖਾਏ ਜਾ ਰਹੇ ਸਨ, ਜਿਨ੍ਹਾਂ ਦਾ ਇੱਕ ਹੀ ਉਦੇਸ਼ ਤੇ ਪ੍ਰੇਰਨਾ ਸੀ ਕਿ ਹਰ ਇੱਕ ਨੂੰ ਮਨੁੱਖਤਾ ਦੀ ਰੱਖਿਆ ਵਾਸਤੇ ਹਮੇਸ਼ਾ ਹੀ ਤਿਆਰ ਰਹਿਣਾ ਚਾਹੀਦਾ ਹੈ। ਆਓ ਸੁਣਦੇ ਹਾਂ ਮੁਖੀ ਪ੍ਰਬੰਧਕਾਂ ਦੇ ਸ਼ਬਦਾਂ ਨੂੰ, ਜਿਹੜੇ ਕਿ ਨਗਰ ਕੀਰਤਨ ਦੇ ਨਾਲ ਨਾਲ ਆਪਣੀ ਸੇਵਾ ਦੇ ਨਾਲ ਜੁੜੇ ਹੋਏ ਪਠਾਨਕੋਟ ਵਿਖੇ ਪਹੁੰਚੇ ਸਨ।
ਬਸ ਦੇਖੋ, ਇਹ ਜੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ ਆ, 350ਵਾਂ ਉਹਨਾਂ ਦਾ ਸ਼ਹੀਦੀ ਪੁਰਬ ਤੇ ਉਹਨਾਂ ਦੇ ਪਿਆਰਿਆਂ ਦਾ ਮਨਾ ਰਹੇ ਆ। ਇਹ ਹਰ ਪ੍ਰਾਣੀ ਨੂੰ ਉਹਨਾਂ ਦੀ ਜੋ ਅਕੀਦਤ ਭੇਟ ਕਰਨੀ ਚਾਹੀਦੀ ਆ, ਕਿਉਂਕਿ ਏਡੀ ਵੱਡੀ ਕੁਰਬਾਨੀ ਜਿਹੜੀ ਆ ਸੰਸਾਰ ਦੇ ਕਿਸੇ ਵੀ ਧਰਮ, ਕਿਸੇ ਇਤਿਹਾਸ ਵਿੱਚ ਨਹੀਂ ਮਿਲਦੀ। ਸੋ ਇਹ ਮਨੁੱਖਤਾ ਵਾਸਤੇ ਔਰ ਖਾਸ ਕਰਕੇ ਤਿਲਕ ਜੰਡੂ ਵਾਸਤੇ, ਦੂਜੇ ਧਰਮਾਂ ਦੀ ਰਖਵਾਲੀ ਵਾਸਤੇ ਗੁਰੂ ਮਹਾਰਾਜ ਨੇ ਕੀਤੀ ਆ ਔਰ ਸੰਗਤਾਂ ਨੇ ਬਹੁਤ ਅਥਾਹ ਪਿਆਰ ਦਿੱਤਾ। ਸ੍ਰੀਨਗਰ ਤੋਂ ਲੈ ਕੇ 14 14, 18 18 ਘੰਟੇ ਤੱਕ ਥਾਂ ਥਾਂ ਲੰਗਰ ਤੇ ਸਾਰਾ ਕੁਝ, ਇੰਨਾ ਸਤਿਕਾਰ ਮਾਣ ਅਸੀਂ ਕਦੀ ਭੁੱਲ ਨਹੀਂ ਸਕਦੇ ਜਿੰਨਾ ਉਹਨੇ ਸਤਿਕਾਰ ਕੀਤਾ।
ਠੀਕ ਹੈ ਬਾਬਾ ਜੀ, ਦੋ ਇਜਾਜ਼ਤ।